ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
8195096573।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਤੀਜਾ ਸੂਈ ਆ ਇਹ।
ਠੀਕ ਆ, ਕਦੋਂ ਸੂਈ ਹੈ ਜੀ?
ਇਹ ਵੀਰੇ ਤੜਕੇ ਸੂਈ ਆ 4 ਵਜੇ।
ਠੀਕ ਹੈ, ਬੱਚਾ ਕੀ ਦਿੱਤਾ ਜੀ?
ਬੱਚਾ ਵੱਛੀ ਦੇ ਗਈ ਵੀਰੇ।
ਵੱਛੀ ਚੰਗੀ ਹੈ ਜੀ।
ਹਾਂਜੀ ਵੀਰੇ।
ਜੇਰ ਡਨ ਆ ਜੀ?
ਉਹ ਪਈ ਆ ਵੀਰੇ, ਦਿਖਾ ਦਿਓ ਮਾੜੀ ਜਿਹੀ।
ਚੈੱਕ ਕਰ ਸਕਦੇ ਹੋ, ਜੇਰ ਡਨ ਆ। ਕਿੰਨਾ ਬੋਲਾ ਕੱਢ ਲਿਆ ਬਾਈ?
ਬੋਲਾ ਵੀਰੇ ਕੱਢਿਆ 4 ਕਿਲੋ, ਕੋ ਵੱਛੀ ਨਿਕਲਿਆ।
ਠੀਕ ਹੈ ਜੀ, ਕੋ ਬੱਚੇ ਨੂੰ ਚੁੰਗ ਲਿਆ।
ਹਾਂਜੀ।
4 4.5 ਕਿਲੋ ਹੋ ਗਿਆ, ਅੱਧਾ ਕਿਲੋ।
ਹਾਂ, 4.5 ਕਿਲੋ ਹੋਊਗਾ ਅੰਦਾਜ਼ਾ।
ਠੀਕ ਹੈ ਜੀ, ਕਿੰਨਾ ਭਾਜੀ ਦੁੱਧ ਜੀ?
ਦੁੱਧ ਵੀਰੇ ਮਾਲਕਾਂ ਨੇ ਦੂਜੇ ਸੂਏ 20 ਕਿਲੋ ਦੱਸਿਆ, 20 ਕਿਲੋ ਚੋਇਆ ਮਾਲਕਾਂ ਦਾ।
ਠੀਕ ਹੈ ਜੀ, ਥਣਾਂ ਦੀ ਡਨ ਹੈ ਜੀ?
ਥਣਾਂ ਦੀ ਵੀਰੇ ਧਾਰਾਂ ਹੀ ਮਾਰ ਦਿੰਦੇ ਥਣਾਂ ਦਾ ਆਪਾਂ ਨੂੰ ਕੋਈ ਚੱਕਰ ਨਹੀਂਗਾ।
ਠੀਕ ਹੈ ਜੀ, ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਸੋਹਣਾ ਹਵਾਨਾ, ਫਿਟਿੰਗ ਵਾਲਾ ਠੋਸ, ਸੀਲ ਸਲੱਗ ਪੂਰੀ ਹੈ ਜੀ। ਬਾਕੀ ਧਾਰਾਂ ਮਾਰ ਕੇ ਚੈੱਕ ਕਰ ਸਕਦੇ ਆ, ਸੋਹਣਾ ਫਿਟਿੰਗ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ ਜੀ। ਐਂਡ ਹਵਾਨਾ ਪੂਰਾ ਫਸਿਆ ਪਿਆ ਜੀ। ਲਓ ਜੀ, ਮਗਰ ਲੈ ਵੀ ਮਾਰਦੀ ਵੀਰੇ। ਓਕੇ ਜੀ, ਡਨ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਰਾਤ ਹੀ ਸੂਈ ਆ, ਜੇਰ ਪ੍ਰੋਪਰ ਡਨ ਆ, ਤੁਹਾਨੂੰ ਦਿਖਾਈ ਦਿੱਤਾ।
ਤੜਕੇ ਸੂਈ ਆ ਵੀਰੇ 4 ਵਜੇ, ਰਾਤ ਨਹੀਂ ਸੂਈ।
ਠੀਕ ਹੈ, ਤੜਕੇ 4 ਵਜੇ, ਸਵੇਰ 4 ਵਜੇ ਸੂਈ ਆ, ਬੱਚਾ ਮਗਰ ਆ ਜਾਂਦਾ ਵੱਛੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਸੀਲ ਸਲੱਗ ਦਾ ਅੰਤ ਕੋਈ ਨਹੀਂ ਆ, ਦੇਖ ਲਓ ਖੁੱਲੀ ਫਿਰਦੀ ਆ, ਥਣ ਪੂਰਾ ਮੋਟਾ ਲੱਗਿਆ ਵਾ, ਐਨ ਹੱਥੀ ਚਵਾਈ ਵਾਲਾ ਜੀ, ਜਿਹੜਾ ਆਮ ਕਰਕੇ ਗਾਈਆਂ 'ਚ ਚੰਗਾ ਥਣ ਕਹਿ ਦਿੰਨੇ ਆਪਾਂ, ਉਹ ਚੀਜ਼ ਆ ਜੀ।
ਕੋਈ ਅੰਤ ਨਹੀਂ ਵੀਰੇ।
ਫਿਟਿੰਗ ਵਾਲਾ ਹਵਾਨਾ,
ਵੱਡੀ ਬਹੁਤ ਆ ਵੀਰੇ, ਮੇਰਾ ਕੱਦ ਦੇ ਨਾਲ ਅੰਦਾਜ਼ਾ ਲਾ ਲਾ।
ਸਹੀ ਗੱਲ ਆ ਜੀ, ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਾਈਟ ਦੇ ਹਿਸਾਬ ਨਾਲ ਲਾ ਸਕਦੇ ਆ ਜੀ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਬੱਚਾ ਤੁਹਾਨੂੰ ਨਾਲ ਵੱਛੀ ਫ੍ਰੀ ਮਿਲ ਜਾਣੀ ਆ। 20 ਪਲੱਸ ਦੀ ਉਮੀਦ ਆ, ਹੱਕ ਵੀ ਆ ਵੀਰੇ ਦੇਣ ਦਾ, ਜਿਹਦੇ ਹਿਸਾਬ ਨਾਲ ਕੱਦ ਵਜਨ ਆ ਜੀ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ ਜੀ?
ਮੁੱਲ ਦਾ ਵੀਰੇ ਏਡੀ ਦਾ ਜਿੰਨਾ ਮਰਜ਼ੀ ਕਰੀਏ, 65 ਮੰਗ ਲਈਏ ਤਾਂ ਵੀ ਥੋੜਾ।
ਠੀਕ ਹੈ ਜੀ,
ਇਹ 56,000 ਦੀ ਵੀਰੇ ਜੈਸ ਨੂੰ ਦੇ ਦਾਂਗੇ।
ਯੈਸ ਨੋ ਦੇ ਦਾਂਗੇ। ਠੀਕ ਹੈ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਜੀ, 56,000 ਦੀ ਯੈਸ ਨੋ ਦੇ ਦਾਂਗੇ।
ਹਾਂਜੀ।
ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ ਜੀ, ਸੋਹਣਾ ਫਿਟਿੰਗ ਵਾਲਾ ਹਵਾਨਾ, ਬੱਚਾ ਨਾਲ ਵੱਛੀ ਮਿਲ ਜਾਣੀ ਹੈ। 56,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਤਿਆਰੀ ਬਹੁਤ ਸੋਹਣੀ ਕੀਤੀ ਆ ਜੀ, ਜਿਹਨੂੰ ਪਸੰਦ ਆਉਂਦੀ ਆ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।